ਕਹਿੰਦੇ ਇੱਕ ਐਕਟਰ ਲਈ ਡ੍ਰੀਮ ਕਮ ਟਰੂ ਵਾਲੀ ਗੱਲ ਹੁੰਦੀ ਹੈ ਕਿ ਤੁਸੀਂ ਇੱਕ ਐਸੇ ਪ੍ਰੋਜੈਕਟ ਦਾ ਹਿੱਸਾ ਹੋਵੋ, ਐਸੇ ਫਿਲਮ ਦਾ ਹਿੱਸਾ ਹੋਵੋ ਜਿਹੜਾ ਆਲਰੇਡੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਪੂਲਰ ਹੋਵੇ, ਉਹਨਾਂ ਦੇ ਬਹੁਤ ਜ਼ਿਆਦਾ ਦਿਲਾਂ ਦੇ ਨੇੜੇ ਹੋਵੇ। ਮੈਂ I don't smoke, ਮੈਂ ਸਮੋਕ ਨਹੀਂ ਕਰਦਾ, I don't drink, ਮੈਂ ਦ- ਸ਼ਰਾਬ ਨਹੀਂ ਪੀਂਦਾ, ਬਟ ਉੱਥੇ ਸਕਰੀਨ ਦੇ ਉੱਪਰ ਤੁਸੀਂ ਮੈਨੂੰ ਦੋਵੇਂ ਕਰਦੇ ਦੇਖੋਗੇ।
ਤੇਰੀ ਕੰਡ ਤਾਂ ਪੁੱਤ ਮੈਂ ਤਸੱਲੀ ਨਾਲ ਝਾੜੂੰਗਾ।
ਹਾਂ, ਇੰਨਾ ਮੈਂ ਦੱਸ ਸਕਦੀ ਹਾਂ, ਮੇਰੇ ਕਰੈਕਟਰ ਦਾ ਨਾਮ ਮਹਿਰ ਹੈ। ਮੈਂ ਹਾਲੇ ਤੱਕ ਕਿਸੇ ਨੂੰ ਨਹੀਂ ਦੱਸਿਆ, ਤੁਹਾਨੂੰ ਪਹਿਲਾਂ ਪਹਿਲੀ ਵਾਰ ਦੱਸ ਰਹੀ ਹਾਂ।
ਆਲਵੇਜ਼ ਸਾਡੇ ਪ੍ਰੋਡਿਊਸਰ ਸਾਹਿਬ ਦਾ ਇਹੀ ਰਿਹਾ ਹੈਗਾ ਵੀ ਜੇ ਅਸੀਂ ਫਿਲਮ ਕਰ ਰਹੇ ਹਾਂ ਕਿਸੇ ਵੀ ਟੌਪਿਕ ਦੇ ਉੱਤੇ, ਤਾਂ ਉਹ ਐਵੇਂ ਨਹੀਂ ਫਿਲਮ ਕਰਨੀ ਹੈਗੀ। ਫਿਲਮ ਦਾ ਇੱਕ ਮਕਸਦ ਹੁੰਦਾ ਹੈਗਾ ਹਰ ਫਿਲਮ ਦਾ, ਤਾਂ ਇਹਦਾ ਵੀ ਉਹ ਹੈਗਾ। ਵਨ 'ਚ ਵੀ ਸੀ ਬਹੁਤ ਵਧੀਆ ਮੈਸੇਜ, ਸੈਕਿੰਡ 'ਚ ਵੀ ਸੀਗਾ। ਗਾਂਧੀ ਵਨ ਤੋਂ ਸਟਾਰਟ ਹੋਈ ਸੀ ਇਹ ਜਰਨੀ ਇਸ ਫਿਲਮ ਦੀ, ਅਤੇ ਪਰਮਾਤਮਾ ਨੇ ਮਿਹਰ ਕੀਤੀ, ਟੂ ਬਣੀ, ਪਰਮਾਤਮਾ ਨੇ ਉਹਦੇ 'ਤੇ ਬਹੁਤ ਮਿਹਰ ਕੀਤੀ, ਹੁਣ Gandhi 3 ਬਣੀ ਹੈ। ਉਮੀਦ ਕਰਦੇ ਹਾਂ ਵੀ ਇਸ ਨੂੰ ਵੀ ਉਨਾ ਹੀ ਪਿਆਰ ਮਿਲੂਗਾ ਜਿੰਨਾ ਪਹਿਲਾਂ ਵਾਲੀਆਂ ਫਿਲਮਾਂ ਨੂੰ ਮਿਲਿਆ।
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। Gandhi 3 ਤੀਸਰਾ ਪਾਰਟ ਆ ਰਿਹਾ, ਕੀ ਸਟੋਰੀ ਹੈ? ਨੌਜਵਾਨਾਂ ਨਾਲ ਜੁੜੀ ਹੋਈ ਹੈ, ਇੱਕ ਨੌਜਵਾਨ ਦੀ ਸਟੋਰੀ ਹੈ ਤੇ ਉਹਦੀ ਸਾਰੀ Star Cast ਸਾਡੇ ਨਾਲ ਹੈ, ਤਨਵੀਰ, ਨਵਦੀਪ ਜੀ ਤੇ ਰਿਤੀ ਜੀ।
ਅਦਿਤੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਤੇ ਸਭ ਤੋਂ ਪਹਿਲਾਂ ਤਾਂ ਇਸ ਫਿਲਮ ਲਈ ਬਹੁਤ ਮੁਬਾਰਕਾਂ, ਤੇ ਇਹਦੇ ਨਾਲ ਆਪਾਂ ਜੁੜੀਆਂ ਤੁਹਾਡੀਆਂ ਯਾਦਾਂ ਤੇ ਫਿਲਮ ਦੀ ਹੋਰ ਸਾਰੀ ਜਿਹੜੀ ਹੈਗੀ ਗੱਲਬਾਤ ਆਪਾਂ ਖੁੱਲ੍ਹ ਕੇ ਕਰਾਂਗੇ। ਤਨਵੀਰ, ਤੁਹਾਡੇ ਤੋਂ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਰੋਡੇ ਕਾਲਜ ਹਨਾ, ਬਹੁਤ ਬਾਕਮਾਲ ਮੂਵੀ ਰਹੀ, ਕਾਫੀ ਵੱਡੇ ਲੈਵਲ ਤੇ ਪਹੁੰਚੀ ਆ, ਤੇ ਹੁਣ ਗਾਂਧੀ ਦੇ ਵਿੱਚ ਆਉਣਾ ਕਿਵੇਂ ਮਹਿਸੂਸ ਕਰ ਰਹੇ ਹੋ?
ਹਾਂਜੀ, thank you. ਬਿਲਕੁਲ, ਦੋ ਅਲੱਗ-ਅਲੱਗ ਜਨਰ, ਅਲੱਗ-ਅਲੱਗ ਡਿਫਰੈਂਟ ਕੈਰੈਕਟਰਸ, ਤੇ ਇੱਕ ਇੱਕ ਐਕਟਰ ਵਾਸਤੇ ਇਹ ਖੁਸ਼ਕਿਸਮਤੀ ਹੁੰਦੀ ਹੈ ਕਿ ਉਹਨੂੰ ਇੱਦਾਂ ਦੇ ਕੈਰੈਕਟਰਸ ਮਿਲਣ ਜਿਹੜੇ ਪਿਛਲੇ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਹੋਵੇ। ਸੋ ਮੈਂ ਆਪਦੇ ਆਪ ਨੂੰ ਬਹੁਤ ਲੱਕੀ ਕੰਸੀਡਰ ਕਰਦਾ ਕਿ ਜਿਹੜਾ ਰੋਡੇ ਦਾ ਕਿਰਦਾਰ ਸੀ ਉਹ ਬਹੁਤ ਜ਼ਿਆਦਾ ਡਿਫਰੈਂਟ ਸੀ, ਇਹ ਜਿਹੜਾ ਕਿਰਦਾਰ ਮੈਂ ਕਰ ਰਿਹਾ ਗਾਂਧੀ ਦਾ, ਇਹ ਬਹੁਤ ਜ਼ਿਆਦਾ ਡਿਫਰੈਂਟ ਹੈ। ਸੋ it is ਮਤਲਬ ਕਹਿੰਦੇ ਇੱਕ ਐਕਟਰ ਲਈ ਡ੍ਰੀਮ ਕਮ ਟਰੂ ਵਾਲੀ ਗੱਲ ਹੁੰਦੀ ਹੈ ਕਿ ਤੁਸੀਂ ਇੱਕ ਐਸੇ ਪ੍ਰੋਜੈਕਟ ਦਾ ਹਿੱਸਾ ਹੋਵੋ, ਐਸੇ ਫਿਲਮ ਦਾ ਹਿੱਸਾ ਹੋਵੋ ਜਿਹੜਾ ਆਲਰੇਡੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਪੂਲਰ ਹੋਵੇ, ਉਹਨਾਂ ਦੇ ਬਹੁਤ ਜ਼ਿਆਦਾ ਦਿਲਾਂ ਦੇ ਨੇੜੇ ਹੋਵੇ। So I am being so lucky. ਮੈਂ ਹਮੇਸ਼ਾ ਕਹਿ ਦਿੰਦਾ ਕਿ ਐਕਟਰ ਕਿਰਦਾਰ ਚੁਣਨ ਵਾਸਤੇ ਤੇ ਉਹ ਤੋਂ ਬਾਅਦ ਫਿਲਮ ਚੁਣਨ ਵਾਸਤੇ ਹਮੇਸ਼ਾ ਮਰਦਾ ਰਹਿੰਦਾ, ਮੇਰੇ ਲਈ ਉਹ ਆਪਣੇ ਆਪ ਹੁੰਦੇ ਰਹੇ। So I I I consider myself very lucky.
Negative ਹੈ ਜਾਂ ਪੋਜ਼ਿਟਿਵ ਹੈ ਕਿਰਦਾਰ?
ਇਹ ਇਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗਣਾ। ਸੋ ਇਹਦੇ ਪਹਿਲਾਂ ਨਹੀਂ ਮੈਂ ਦੱਸ ਸਕਦਾ, ਸੋ ਕਿਉਂਕਿ ਮੇਰਾ ਮੇਰਾ ਕਿਰਦਾਰ ਕਾਫੀ ਸਰਪ੍ਰਾਈਜ਼ ਰੱਖਿਆ ਹੋਇਆ ਸਾਡੇ ਡਾਇਰੈਕਟਰ, ਪ੍ਰੋਡਿਊਸਰ ਉਹਨਾਂ ਵੱਲੋਂ।
ਪਹਿਲਾਂ ਨਹੀਂ ਦੱਸੋਗੇ?
ਪਹਿਲਾਂ ਜਦੋਂ ਮੇਰੇ ਨਾਲ ਗੱਲਬਾਤ ਹੋਈ ਸੀ ਫਿਲਮ ਦੇ, ਜਦੋਂ ਹਾਲੇ ਬਹੁਤ ਇਨੀਸ਼ੀਅਲ ਅਸੀਂ ਪੇਪਰ ਵਰਕ ਦੇ ਉੱਪਰ ਹੀ ਚੱਲ ਰਹੇ ਸੀ, ਉਦੋਂ ਹੀ ਗੱਲਾਂ ਬਾਤਾਂ ਹੋਈਆਂ। ਸੋ ਉਦੋਂ ਹੀ ਮੈਨੂੰ ਬੜਾ ਕਲੀਅਰਲੀ ਕਹਿ ਦਿੱਤਾ ਗਿਆ ਸੀ ਕਿ ਤੈਨੂੰ ਸ਼ਾਇਦ ਹੋ ਸਕਦਾ ਅਸੀਂ ਦਿਖਾਈਏ ਵੀ ਨਾ, ਟ੍ਰੇਲਰ 'ਚ ਵੀ ਨਾ ਦਿਖਾਈਏ, ਹੋ ਸਕਦਾ ਤੈਨੂੰ ਬਾਅਦ ਦੇ ਵਿੱਚ ਹੀ ਰਿਲੀਜ਼ ਕੀਤਾ ਜਾਵੇ, ਸਿੱਧਾ ਲੋਕੀ ਸਿਨੇਮਾ ਦੇ ਵਿੱਚ ਆ ਕੇ ਦੇਖਣ। ਤਾਂ ਮੈਨੂੰ ਉਹ ਵੀ ਐਕਸਾਈਟਿਡ ਸੀ ਮੈਂ ਉਹਦੇ ਲਈ ਕਿ ਹਾਂ ਲੋਕੀ ਸਿੱਧਾ ਉੱਥੇ ਆ ਕੇ ਵੇਖਣਗੇ। ਬਟ ਆਫਟਰ that ਜਦੋਂ ਫਿਲਮ ਬਣ ਗਈ, ਚੀਜ਼ਾਂ ਬਣ ਗਈਆਂ, then director decided ਕਿ ਓਕੇ, ਮਨਦੀਪ ਭਾਜੀ ਡਿਸਾਈਡਡ ਕਿ ਨਹੀਂ ਤਨਵੀਰ ਤੈਨੂੰ ਪਹਿਲਾਂ ਥੋੜ੍ਹਾ ਦਿਖਾਉਣਾ। ਸੋ ਮੈਂ ਕਿਹਾ ਚਲੋ ਉਹ ਵੀ ਉਹ ਵੀ ਸਾਨੂੰ ਮਨਜ਼ੂਰ ਹੈ, ਤੇ ਉਹ ਦਿਖਾਇਆ, ਉਹ ਪਸੰਦ ਬੜਾ ਆਇਆ ਸਾਰਿਆਂ ਨੂੰ। ਤਾਂ
ਸਾਨੂੰ ਵੀ ਇੱਕ ਬੜਾ ਖੂਬਸੂਰਤ ਜਿਹਾ ਸਰਪ੍ਰਾਈਜ਼ ਮਿਲਿਆ ਜਦ ਮੈਂ ਟ੍ਰੇਲਰ ਵੇਖਿਆ, ਤਨਵੀਰ ਦੇ ਮੂੰਹ ਸਮੋਕਿੰਗ ਕਰ ਰਿਹਾ ਆ ਰਿਹਾ। ਮੈਂ ਕਿਹਾ ਯਾਰ, ਮੈਂ ਮੇਰੇ ਖਿਆਲ ਚ ਮੈਂ ਫਸਟ ਟਾਈਮ ਤੁਹਾਨੂੰ ਵੇਖਿਆ ਨਾ ਇਸ ਰੂਪ ਦੇ ਵਿੱਚ।
ਮੈਂ ਮੇਰੇ ਖਿਆਲ ਚ ਸਟੂਡੈਂਟ ਲਾਈਫ ਤੋਂ ਤੁਸੀਂ ਮੈਨੂੰ ਜਾਣਦੇ ਹੋ। ਸੋ ਅਸੀਂ ਮੈਂ I don't smoke, ਮੈਂ ਸਮੋਕ ਨਹੀਂ ਕਰਦਾ, I don't drink, ਮੈਂ ਦ- ਸ਼ਰਾਬ ਨਹੀਂ ਪੀਂਦਾ, ਬਟ ਉੱਥੇ ਸਕਰੀਨ ਦੇ ਉੱਪਰ ਤੁਸੀਂ ਮੈਨੂੰ ਦੋਵੇਂ ਕਰਦੇ ਦੇਖੋਗੇ, ਸ਼ਰਾਬ ਸ਼ਰਾਬ ਪੀਤੀ 'ਚ ਵੀ ਦੇਖਣਾ, ਸਮੋਕ ਕਰਦੇ ਹੋਏ ਵੀ ਦੇਖਣਾ, ਤੇ ਅ, ਕਿੰਨਾ ਕੁ ਅ, ਮੈਂ ਉਹਨੂੰ ਪਰਫੈਕਸ਼ਨ ਨਾਲ ਕੀਤਾ, ਕਿੰਨਾ ਕੁ ਮੈਂ ਨੇੜੇ ਹੋ ਕੇ ਕੀਤਾ, ਉਹ ਉਹ ਪਰਫਾਰਮੈਂਸ ਦੇਖਣ ਤੋਂ ਬਾਅਦ ਹੀ ਲੋਕ ਡਿਸਾਈਡ ਕਰ ਸਕਦੇ। ਮੈਂ ਪਹਿਲਾਂ ਹੀ ਕਹਿੰਦਾ ਫਿਰ ਮੈਂ ਬਹੁਤ ਕਮਾਲ ਕੀਤਾ, I am not that person. ਤੇ ਉਹ ਉਹ ਦੇਖਦੇ ਆ ਹੁਣ ਕਿਵੇਂ ਅ, ਲੋਕੀ ਕਿਵੇਂ ਉਹਨੂੰ ਐਕਸੈਪਟ ਕਰਦੇ ਨੇ।
ਜੀ ਨਵਦੀਪ ਜੀ, Gandhi three, ਨਵਦੀਪ ਦੀਆਂ ਇਸ ਤੋਂ ਪਹਿਲਾਂ ਅਸੀਂ ਬਹੁਤ ਘੈਂਟ ਐਕਟਿੰਗਸ ਦੇਖੀਆਂ ਵੱਖ-ਵੱਖ ਪਲੇਟਫਾਰਮ ਤੇ, ਵੱਖ-ਵੱਖ ਵੈਬ ਸੀਰੀਜ਼ ਦੇ ਵਿੱਚ, ਹਨਾ? ਇਸ ਦੇ ਵਿੱਚ ਨਵਦੀਪ ਕਿਸ ਤਰ੍ਹਾਂ ਦੇ ਉਸ 'ਚ ਉੱਭਰ ਕੇ ਆ ਰਿਹਾ?
ਇਹ ਦੇਖੋ ਜੀ, ਗਾਂਧੀ ਵਨ ਤੋਂ ਸਟਾਰਟ ਹੋਈ ਸੀ ਇਹ ਜਰਨੀ ਇਸ ਫਿਲਮ ਦੀ, ਤੇ ਪਰਮਾਤਮਾ ਨੇ ਮਿਹਰ ਕੀਤੀ, ਟੂ ਬਣੀ, ਪਰਮਾਤਮਾ ਨੇ ਉਹਦੇ 'ਤੇ ਬਹੁਤ ਮਿਹਰ ਕੀਤੀ, ਹੁਣ Gandhi 3 ਬਣੀ ਹੈ। ਉਮੀਦ ਕਰਦੇ ਹਾਂ ਵੀ ਇਸ ਨੂੰ ਵੀ ਉਨਾ ਹੀ ਪਿਆਰ ਮਿਲੂਗਾ ਜਿੰਨਾ ਪਹਿਲਾਂ ਵਾਲੀਆਂ ਫਿਲਮਾਂ ਨੂੰ ਮਿਲਿਆ, ਕਿਉਂਕਿ ਸਾਡੇ ਪ੍ਰੋਡਿਊਸਰਸ ਰਜੇਸ਼ ਬਾਈ ਹੋ ਗਏ, ਚਹਿਲ ਬਾਈ ਹੋ ਗਏ ਤੇ ਡ੍ਰੀਮ ਰਿਐਲਿਟੀ ਫਿਲਮਜ਼ ਵਾਲਿਆਂ ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਵੀ ਜ਼ਿੰਦਗੀ ਦੇ ਨੇੜੇ ਦੀਆਂ ਚੀਜ਼ਾਂ ਲੈ ਕੇ ਆਉਣ ਜਿੰਨੀਆਂ ਵੀ ਆਉਣ, ਤਾਂ ਉਹ ਉਸ ਕੜੀ ਦੀ ਇਹ ਫਿਲਮ ਹੈ। ਤੇ ਮੈਂ ਆਪਦੇ ਆਪ ਨੂੰ ਲੱਕੀ ਸਮਝਦਾ ਕਿ ਅਸੀਂ ਉਸ ਚੇਨ ਦਾ ਹਿੱਸਾ, ਉਹੀ ਪਾਤਰ ਜੋ ਮੇਰਾ ਵਨ 'ਚ ਸੀ ਉਹੀ ਟੂ 'ਚ ਤੇ ਥ੍ਰੀ ਦੇ ਵਿੱਚ ਵੀ ਤੁਹਾਨੂੰ ਉਹੀ ਦੇਖਣ ਨੂੰ ਮਿਲੂਗਾ। ਤੇ I am very happy now.
ਮੈਂ ਪਰ he is kind of actor ਜਿਹੜਾ ਉਸੇ ਉਸੇ ਚੀਜ਼ ਦੇ ਵਿੱਚ ਹੀ ਕੁਝ ਨਾ ਕੁਝ ਨਵਾਂ ਜ਼ਰੂਰ ਦੇ ਜਾਂਦਾ ਹੁੰਦਾ। ਮੈਂ ਸਟੂਡੈਂਟ ਲਾਈਫ ਤੋਂ ਬਾਈ ਦਾ ਫੈਨ ਆ। ਤੁਸੀਂ ਤਾਂ ਇਹਨਾਂ ਦੇ ਉਹ ਚੀਜ਼ਾਂ ਦੇਖੀਆਂ ਨੇ ਜਿਹੜੀਆਂ ਸਟੇਜ ਸਟੇਜ ਤੇ ਨਹੀਂ ਦੇਖੇ, ਸਟੇਜ ਵਾਲੀਆਂ ਨਹੀਂ, ਤੁਸੀਂ ਉਹ ਦੇਖੇ ਨੇ ਜਿਹੜੇ ਕੈਮਰੇ ਦੇ ਸਾਹਮਣੇ ਆਈਆਂ।
ਸਟੇਜ ਤੇ
ਅਸੀਂ ਕੈਮਰੇ ਦੇ ਪਿੱਛੇ ਵਾਲੀਆਂ ਵੀ ਪਰਫਾਰਮੈਂਸ ਦੇਖੀਆਂ ਹੋਈਆਂ ਨੇ। So he is too good. ਹਲੇ ਹਲੇ
ਕੈਮਰੇ ਦੇ ਪਿੱਛੇ ਵਾਲੀਆਂ ਕਦੇ ਆਪਾਂ ਪੋਡਕਾਸਟ ਸਾਂਝੀਆਂ ਕਰਾਂਗੇ।
ਉਹ ਟਿਪ ਆਫ ਆਈਸਬਰਗ ਹੁੰਦਾ ਨਾ ਵੀ ਹਲੇ ਤੁਸੀਂ ਓਨਾ ਕੀ ਵੇਖਿਆ, ਹਲੇ ਜਿਹੜਾ ਥੱਲੇ ਆ ਨਾ ਡੂੰਘਾ ਨਵਦੀਪ, ਉਹ ਕਿਸੇ ਨੇ ਵੇਖਿਆ ਨਹੀਂ ਆ। It's ਹਲੇ ਬਹੁਤ ਕੁਝ ਪਿਆ ਨਵਦੀਪ ਬਾਈ ਦਾ ਵੇਖਣ ਵਾਲਾ।
Thank you.
ਸੋ ਆਮ ਐਕਸਾਈਟਡ।
ਨਵਦੀਪ ਬਾਈ ਦੀ ਐਕਟ, ਮਤਲਬ ਜਿਹੜੀ ਫਿਲਮਾਂ ਦੀ ਐਕਟਿੰਗ ਤੋਂ ਹਟ ਕੇ ਜੇਕਰ ਮੈਂ ਇਹਨਾਂ ਦਾ ਲੋਕਡਾਊਨ ਉੱਥੇ ਕਲਾ ਭਵਨ ਦੇ ਵਿੱਚ ਦੇਖਿਆ ਸੀਗਾ ਨਾਟਕ, ਉਹ ਮੇਰੇ ਦਿਲ ਦੇ ਬਹੁਤ ਨੇੜੇ ਆ, ਬਹੁਤ ਬਾਕਮਾਲ ਇੱਕ ਸਟੋਰੀ ਸੀ, ਦੋ ਪਾਤਰੀ ਜਿਹੜਾ ਹੈਗਾ ਨਾਟਕ ਹੈ। ਤੇ ਆਪਾਂ ਯੂਥ ਦੀ ਗੱਲ ਕਰੀਏ, ਫਿਲਮ ਯੂਥ ਨਾਲ ਜੁੜੀ ਹੋਈ ਆ, ਉਸ ਸਮਿਆਂ ਦੀ ਕਹਾਣੀ ਆ, ਹੋਰ ਇਹਦੇ ਵਿੱਚ ਯੂਥ ਨੂੰ ਲੈ ਕੇ ਕੀ ਮੈਸੇਜ ਆ?
ਦੇਖੋ ਜੇ ਆਲਵੇਜ਼ ਸਾਡੇ ਪ੍ਰੋਡਿਊਸਰ ਸਾਹਿਬ ਦਾ ਇਹੀ ਰਿਹਾ ਹੈਗਾ ਵੀ ਜੇ ਅਸੀਂ ਫਿਲਮ ਕਰ ਰਹੇ ਹਾਂ ਕਿਸੇ ਵੀ ਟੌਪਿਕ ਦੇ ਉੱਤੇ ਤਾਂ ਉਹ ਐਵੇਂ ਨਹੀਂ ਫਿਲਮ ਕਰਨੀ ਹੈਗੀ। ਫਿਲਮ ਦਾ ਇੱਕ ਮਕਸਦ ਹੁੰਦਾ ਹੈਗਾ ਹਰ ਫਿਲਮ ਦਾ, ਤਾਂ ਇਹਦਾ ਵੀ ਉਹ ਹੈਗਾ। ਵਨ 'ਚ ਵੀ ਸੀ ਬਹੁਤ ਵਧੀਆ ਮੈਸੇਜ, ਸੈਕਿੰਡ 'ਚ ਵੀ ਸੀਗਾ ਤੇ ਹੁਣ ਥਰਡ 'ਚ ਵੀ ਇਹੀ ਹੈ ਵੀ ਜੋ ਹੁਣ ਨਵੀਂ ਜਨਰੇਸ਼ਨ ਹੈ, ਥਰਡ ਫਿਲਮ ਜਿਹੜੀ ਹੈਗੀ ਇਹਦੀ ਖਾਸੀਅਤ ਇਹ ਹੈ ਵੀ ਉਸ ਔਰਾ ਤੇ ਨਵੀਂ ਜਨਰੇਸ਼ਨ ਨੂੰ ਮਿਕਸ ਅਪ ਕੀਤਾ ਹੈਗਾ। ਜੋ ਸਰਪ੍ਰਾਈਜ਼ ਕਹਿ ਰਿਹਾ ਸੀ ਨਾ ਤਨਵੀਰ, ਉਹ ਤੁਹਾਨੂੰ ਦੇਖਣ ਨੂੰ ਮਿਲੂਗਾ ਵੀ ਨਵੀਂ ਜਨਰੇਸ਼ਨ ਜੋ ਕਿਸ ਤਰੀਕੇ ਨਾਲ ਕਿਸ ਚੀਜ਼ਾਂ ਤੋਂ ਪ੍ਰਭਾਵਿਤ ਹੁੰਦੀ ਹੈ। ਹੁਣ ਸੋਸ਼ਲ ਮੀਡੀਆ ਬਹੁਤ ਆ ਗਿਆ ਜਾਂ ਉੱਦਾਂ ਦੀਆਂ ਚੀਜ਼ਾਂ ਤੋਂ ਜਲਦੀ ਹੀ ਪ੍ਰਭਾਵਿਤ ਹੋ ਜਾਂਦੇ ਨੇ, ਉਹਨਾਂ ਚੀਜ਼ਾਂ ਤੋਂ ਅਸੀਂ ਕਿਵੇਂ ਬਚਣਾ ਹੈਗਾ ਜਾਂ ਉਹਦੇ ਕੀ ਨਤੀਜੇ ਨਿਕਲਦੇ ਨੇ, ਉਹ Gandhi 3 'ਚ ਤੁਹਾਨੂੰ ਦੇਖਣ ਨੂੰ ਮਿਲੂਗਾ।
ਹਾਂ, ਉਹ ਕਿਰਦਾਰ ਮੇਰਾ ਜਿਹੜਾ ਕਿਰਦਾਰ ਹੈ ਜਿਹੜਾ ਸਮੋਕ ਕਰਦਾ, ਸ਼ਰਾਬ ਨਹੀਂ ਪੀਂਦਾ, ਮੇਰੀ ਜੋ ਚਹਿਲ ਬਾਈ ਨਾਲ ਗੱਲ ਹੋਈ ਸੀ ਨਾ ਤਾਂ ਉਹਦਾ ਇੱਕ ਬਾਡੀ ਲੈਂਗੁਏਜ ਸੀ ਸਪੈਸ਼ਲ, ਸਾਡੇ ਪ੍ਰੋਡਿਊਸਰ, ਉਹਨਾਂ ਨਾਲ ਜਦੋਂ ਅਸੀਂ ਗੱਲਾਂ ਬਾਤਾਂ ਕਰਦੇ ਸੀ, he is he is very creatively involved, ਹੈ ਨਾ? ਇਦਾਂ ਵਾਲੇ ਪ੍ਰੋਡਿਊਸਰ ਨਹੀਂ ਹੈ ਕਿ ਪੈਸੇ ਲਾ ਦਿੱਤੇ producer, he is very creatively involved. ਤੇ ਉਦੋਂ ਗੱਲਾਂ ਬਾਤਾਂ ਹੋਈਆਂ, ਸੋ ਬਾਡੀ ਲੈਂਗੁਏਜ ਤੋਂ ਲੈ ਕੇ ਸਾਰੀਆਂ ਚੀਜ਼ਾਂ ਅਸੀਂ ਉਹਦੀਆਂ ਘੜੀਆਂ ਨੇ, ਤੈਅ ਕੀਤੀਆਂ ਨੇ ਵੀ ਅੱਛਾ ਇਦਾਂ ਤੁਰਦਾ ਹੋਊਗਾ, ਇਦਾਂ ਇਹ ਕਰਦਾ ਹੋਊਗਾ। ਤਾਂ ਹੀ ਉਹ ਤੁਸੀਂ ਗੁੰਡਾ ਟੱਚ ਦੇ ਵਿੱਚ ਜਦੋਂ ਉਹਦੀ ਵਾਕ ਵੀ ਦੇਖੋਗੇ, ਥੋੜੀ ਡਿਫਰੈਂਟ ਆ ਨਾਰਮਲ ਨਾਲੋਂ। ਸੋ ਉਹ ਉਹ ਸਾਰੀਆਂ ਚੀਜ਼ਾਂ ਅਸੀਂ ਤਿਆਰ ਕੀਤੀਆਂ ਨੇ। ਸੋ ਉਹ ਸਕਰੀਨ ਦੇ ਉੱਪਰ ਕਨਵਰਟ ਹੋ ਕੇ ਕਿੱਦਾਂ ਦਿਖਦੀਆਂ ਨੇ, ਉਹ ਉਹ ਫਿਰ ਉਹਦੇ ਲਈ ਅਸੀਂ ਤੀਹ ਤਰੀਕ ਤੱਕ ਦਾ ਇੰਤਜ਼ਾਰ ਕਰਾਂਗੇ।
ਉਦੋਂ ਤੱਕ ਅਸੀਂ ਵੀ ਥੋੜਾ ਕਿਉਰਿਓਸਿਟੀ ਸਾਡੀ ਵੱਧਦੀ ਰਹਿਣੀ। ਮੈਮ, ਇਸ ਫਿਲਮ ਦਾ ਤੁਸੀਂ ਪਾਰਟ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਇਸ ਫਿਲਮ ਦੇ ਵਿੱਚ, ਔਰ ਥੋੜਾ ਸਾਨੂੰ ਆਪਣੇ ਬਾਰੇ ਦੱਸੋ ਵੀ, ਅ, ਕਿਉਂਕਿ ਹੁਣ ਤੁਸੀਂ ਕ- ਕਹਾਣੀ ਤਾਂ ਨਹੀਂ ਦੱਸੋਗੇ, ਆਪਣੇ ਕਰੈਕਟਰ ਬਾਰੇ ਥੋੜਾ ਬਹੁਤਾ ਜਿੰਨਾ ਕੁ ਦੱਸ ਸਕਦੇ ਹੋ।
ਵੈਲ, ਮੈਨੂੰ ਬਹੁਤ ਬਹੁਤ ਵਧੀਆ ਲੱਗ ਰਿਹਾ ਇਸ ਫਿਲਮ ਦਾ ਪਾਰਟ ਬਣ ਕੇ ਤੇ ਬਹੁਤ ਖੂਬਸੂਰਤ ਫਿਲਮ ਹੈ, ਹਿੱਟ ਫਿਲਮ ਹੈ, ਪਹਿਲੀ ਗੱਲ ਇਹ ਆ। ਤੇ ਮੈਂ ਉਮੀਦ ਕਰਦੀ ਹਾਂ, ਕਿਉਂਕਿ ਮੈਂ ਹੁਣ ਤੀਜੀ ਚ ਆ, ਮੈਨੂੰ ਮੌਕਾ ਮਿਲਿਆ ਤੇ ਇਹ ਸੁਪਰ ਡੂਪਰ ਬਲੌਕਬਸਟਰ ਹਿੱਟ ਜਾਏ। ਤੇ ਕੀ ਦੱਸ ਸਕਦੇ ਹਾਂ ਯਾਰ, ਬਹੁਤ ਸੋਹਣੀ ਫਿਲਮ ਹੈ, ਤੁਹਾਨੂੰ ਪਤਾ ਹੀ ਆ ਹਨਾ, ਪੂਰੀ ਇੱਕ ਸੀਰੀਜ਼ ਚੱਲਦੀ ਆ ਰਹੀ ਹੈ। ਬਹੁਤਾ ਆਪਾਂ ਕੁਝ ਦੱਸ ਨਹੀਂ ਸਕਦੇ ਕਿਉਂਕਿ ਕਿਸੇ ਦੀ ਸਟੋਰੀ, ਲਾਈਫ ਸਟੋਰੀ ਹੈ ਇਹ। ਆਪਾਂ ਛੋਟੇ ਛੋਟੇ ਜਿਹੇ ਕਿੱਸੇ ਹੁਣ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਸਕਦੇ ਹਾਂ ਤੇ ਇਦਾਂ ਹੀ ਆਪਾਂ ਇੱਕ ਬਹੁਤ ਸੋਹਣਾ ਜਿਹਾ ਕਿੱਸਾ ਇਸ ਫਿਲਮ ਦੇ ਥਰੂ ਸ਼ੇਅਰ ਕਰਨ ਵਾਲੇ ਹਾਂ। ਤੇ ਹਾਂਜੀ, ਮੈਂ ਲੱਕੀ ਫੀਲ ਕਰਦੀ ਹਾਂ ਆਪਣੇ ਆਪ ਨੂੰ
ਹਾਂ, ਸਾਡੇ ਨਾਲ ਕੰਮ ਕਰਕੇ।
ਹਾਂ,
ਸਾਡੇ ਨਾਲ ਕੰਮ ਕਰਕੇ।
ਸਾਰਿਆਂ ਨਾਲ ਕੰਮ ਕਰਕੇ।
ਕਰੈਕਟਰ ਦਾ ਨੇਮ ਤਾਂ ਚੱਲ ਦੱਸ ਹੀ ਸਕਦੇ ਹਾਂ।
ਹਾਂ, ਇਹਨਾਂ ਮੈਂ ਦੱਸ ਸਕਦੀ ਹਾਂ, ਮੇਰੇ ਕਰੈਕਟਰ ਦਾ ਨਾਮ ਮਹਿਰ ਹੈ। ਮੈਂ ਹਾਲੇ ਤੱਕ ਕਿਸੇ ਨੂੰ ਨਹੀਂ ਦੱਸਿਆ, ਤੁਹਾਨੂੰ ਪਹਿਲਾਂ ਪਹਿਲੀ ਵਾਰ ਦੱਸ ਰਹੀ ਹਾਂ।
ਚਲੋ, ਬਹੁਤ ਮੁਬਾਰਕ ਸਾਰੀ ਟੀਮ ਨੂੰ। ਇਨਸ਼ਾਅੱਲਾ ਇਸੇ ਤਰ੍ਹਾਂ ਹੀ ਅਹ, ਹੋਰ ਵੀ ਨਵੀਂ ਨਵੀਂ ਫਿਲਮ ਔਰ ਸੋਹਣੀ ਸੋਹਣੀ ਜਿਹੜੀ ਕਿ ਪੇਸ਼ਕਾਰੀ ਸਾਡੇ ਸਾਹਮਣੇ ਆਉਂਦੇ ਰਹੋ। ਤਨਵੀਰ, ਨਵਦੀਪ ਜੀ, ਮੈਮ ਤੁਹਾਡਾ ਬਹੁਤ ਸ਼ੁਕਰੀਆ ਸਮਾਂ ਦਿੱਤਾ ਤੇ ਫਿਰ ਮਿਲਦੇ ਰਹਾਂਗੇ ਕਿਸੇ ਹੋਰ ਪਲੇਟਫਾਰਮ ਤੇ। ਬਹੁਤ ਮੁਬਾਰਕ।
Thank you, thank you.
Thank you ਜੀ।
Aditi ਨੂੰ ਇਦਾਂ ਹੀ ਸਾਡੇ ਨਾਲ ਕੰਮ ਕਰਨ ਦਾ ਮੌਕਾ ਮਿਲਦਾ ਰਹੇ। Thank you.
ਤੇ ਸਾਰਿਆਂ ਨੇ ਤੀਹ ਤਰੀਕ ਨੂੰ ਫਿਲਮ ਜ਼ਰੂਰ ਦੇਖ ਕੇ ਆਇਓ, Gandhi three.
Yes, Gandhi three, ਗਿਆਰਾਂ ਦਾ ਯਾਰ।
ਯੈਸ।
ਤੇ ਦੋਸਤੋ, ਭੁੱਲ ਨਾ ਜਾਇਓ ਤੀਹ ਅਗਸਤ Gandhi three, ਤੇ ਉਸ ਤੋਂ ਬਾਅਦ ਆਪਾਂ ਅ, ਇਹਨਾਂ ਦੇ ਸਾਰੇ ਸੋਸ਼ਲ ਪਲੇਟਫਾਰਮ ਤੇ ਆਪਾਂ ਇਹਨਾਂ ਨੂੰ ਕਮੈਂਟ ਵੀ ਕਰਨਾ ਵੀ ਸਾਨੂੰ ਕਿੱਦਾਂ ਦੀ ਲੱਗੀ ਫਿਲਮ, ਇਹ ਜ਼ਰੂਰੀ ਆ, ਅ, ਕਿਉਂਕਿ ਇੱਕ ਕਲਾਕਾਰ ਦੀ ਅਸਲ ਕਮਾਈ ਜਾਂ ਅਸਲ ਹੌਸਲਾ ਅਫਜ਼ਾਈ ਉਸ ਦਾ ਕਮੈਂਟ ਹੀ ਹੁੰਦਾ ਹੈ। ਅ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ, ਇਹ ਸਾਨੂੰ ਜ਼ਰੂਰ ਦੱਸਿਓ। ਸੋ ਇੱਥੇ ਹੀ ਇਜਾਜ਼ਤ ਲੈਂਦੇ ਆ, ਧੰਨਵਾਦ।
Thank you.